ਡਾਇਬਟੀਜ਼ ਜੋ ਹੈ, ਤੁਹਾਨੂੰ ਆਪਾਂ ਸਭ ਨੂੰ ਪਤਾ ਹੈ ਕਿ ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੀ ਕਿ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਡਾਇਬਟੀਜ਼ ਇੱਕ ਬਲੱਡ ਸ਼ੂਗਰ ਦੀ ਪ੍ਰੋਬਲਮ ਹੈ, ਜਿਹਦੇ ਵਿੱਚ ਜਿਹੜੀ ਆਪਣੀ ਬੋਡੀ ਦੇ ਵਿੱਚ ਨੈਚੁਰਲ ਪੈਨਕ੍ਰੀਆਸ ਔਰਗਨ ਹੁੰਦਾ ਹੈ, ਜੋ ਕਿ ਇਨਸੂਲਿਨ ਸਕਰੀਟ ਕਰਦੀ ਹੈ ਤੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੀ ਹੈ। ਬਟ ਡਾਇਬਟੀਜ਼ ਦੀ ਬਿਮਾਰੀ ਦੇ ਵਿੱਚ ਇਨਸੂਲਿਨ ਜਾਂ ਤਾਂ ਬਣ ਨਹੀਂ ਰਹੀ ਜਾਂ ਫਿਰ ਇਨਸੂਲਿਨ ਆਪਣੇ ਸੈਲਸ ਉੱਤੇ ਐਕਟ ਨਹੀਂ ਕਰ ਰਹੀ, ਜਿਸ ਕਰਕੇ ਬਲੱਡ ਸ਼ੂਗਰ ਦਾ ਲੈਵਲ ਬਲੱਡ ਦੇ ਵਿੱਚ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਬਲੱਡ ਸ਼ੂਗਰ ਦੇ ਵਧਣ ਨੂੰ ਅਸੀਂ ਡਾਇਬਟੀਜ਼ ਕਹਿੰਦੇ ਹਾਂ। ਬਲੱਡ ਸ਼ੂਗਰ ਜਦੋਂ ਨਾਰਮਲ ਲੈਵਲਸ ਤੋਂ ਕੱਟ ਆਫ ਤੋਂ ਵੱਧ ਕੇ ਹਾਈ ਲੈਵਲ ਦੇ ਵਿੱਚ ਬਲੱਡ ਦੇ ਵਿੱਚ ਆ ਜਾਂਦਾ ਹੈ, ਉਸ ਕਰਕੇ ਡਾਇਬਟੀਜ਼ ਡਿਵੈਲਪ ਹੋ ਜਾਂਦੀ ਹੈ। ਡਾਇਬਟੀਜ਼ ਦਾ ਜਿਹੜਾ ਪ੍ਰੈਵਲੈਂਸ ਹੈ, ਉਹ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ, ਇੰਡੀਆ ਦੇ ਵਿੱਚ ਵੀ ਵੱਧਦਾ ਜਾ ਰਿਹਾ ਹੈ। ਬਹੁਤ ਸਾਰੇ ਫੈਕਟਰਸ ਨੇ ਜਿਹੜੇ ਕਿ ਰਿਸਪੌਂਸੀਬਲ ਨੇ ਵੱਧਦੇ ਪ੍ਰੈਵਲੈਂਸ ਕਰਕੇ, ਡਾਇਬਟੀਜ਼ ਦੇ ਵੱਧਦੇ ਪ੍ਰੈਵਲੈਂਸ ਲਈ। ਸੋ ਇਸ ਕਰਕੇ ਸਾਨੂੰ ਬਹੁਤ ਸਤਰਕਤਾ ਨਾਲ ਰਹਿਣਾ ਚਾਹੀਦਾ ਹੈ ਤੇ ਡਾਇਬਟੀਜ਼ ਦੇ ਬਾਰੇ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਡਾਇਬਟੀਜ਼ ਬੇਸਿਕਲੀ ਬੇਸਿਕ ਟਾਈਪਸ, ਦੋ ਟਾਈਪਸ ਹੈਗੇ ਨੇ ਡਾਇਬਟੀਜ਼ ਦੀਆਂ, ਟਾਈਪ ਵਨ ਡਾਇਬਟੀਜ਼ ਤੇ ਟਾਈਪ ਟੂ ਡਾਇਬਟੀਜ਼। ਜਿਹੜੀ ਟਾਈਪ ਵਨ ਡਾਇਬਟੀਜ਼ ਹੈਗੀ ਹੈ, ਉਹ ਜਨਰਲੀ ਯੰਗਰ ਪੋਪੂਲੇਸ਼ਨ ਦੇ ਵਿੱਚ ਹੁੰਦੀ ਹੈ, less than twenty five year of age group, ਵੀਹ ਤੋਂ ਪੱਚੀ ਸਾਲ ਦੀ ਉਮਰ ਤੋਂ ਘੱਟ ਦੇ ਇੰਡੀਵਿਜੂਅਲਸ ਦੇ ਵਿੱਚ। ਟਾਈਪ ਵਨ ਡਾਇਬਟੀਜ਼ ਜਨਰਲੀ ਇਨਸੂਲਿਨ ਦੇ ਡੈਫੀਸ਼ੀਐਂਸੀ ਕਰਕੇ ਹੁੰਦੀ ਹੈ, ਬੋਡੀ ਦੇ ਵਿੱਚ ਇਨਸੂਲਿਨ ਪ੍ਰੋਡਿਊਸ ਹੀ ਨਹੀਂ ਹੋ ਰਹੀ ਤੇ ਆਟੋਇਮਿਊਨ ਹੁੰਦੀ ਹੈ ਟਾਈਪ ਵਨ ਡਾਇਬਟੀਜ਼। ਤੇ ਜਿਹੜੀ ਟਾਈਪ ਟੂ ਡਾਇਬਟੀਜ਼ ਹੈਗੀ ਹੈ, ਜਿਹੜੀ ਜਨਰਲੀ ਜ਼ਿਆਦਾਤਰ ਲੋਕਾਂ ਨੂੰ ਹੈਗੀ ਹੈ, ਉਹ ਟਾਈਪ ਟੂ ਡਾਇਬਟੀਜ਼ ਹੈ, ਜਿਹੜੀ ਕਿ ਪੱਚੀ ਜਾਂ ਤੀਹ ਸਾਲ ਦੀ ਉਮਰ ਤੋਂ ਵੱਧ ਦੇ ਇੰਡੀਵਿਜੂਅਲਸ ਵਿੱਚ ਹੁੰਦੀ ਹੈ। ਤੇ ਟਾਈਪ ਟੂ ਡਾਇਬਟੀਜ਼ ਦਾ ਜਿਹੜਾ ਕਾਰਨ ਹੈ, ਉਹਦੇ ਵਿੱਚ ਇਨਸੂਲਿਨ ਤਾਂ ਬਣ ਰਹੀ ਹੈ ਬੋਡੀ ਦੇ ਵਿੱਚ, ਬਟ ਇਨਸੂਲਿਨ ਦੇ ਅਗੇਂਸਟ ਰੈਜ਼ਿਸਟੈਂਸ ਹੋ ਜਾਂਦੀ ਹੈ। ਰੈਜ਼ਿਸਟੈਂਸ ਹੋਣ ਦੇ ਕਰਕੇ ਇਨਸੂਲਿਨ ਸੈਲਸ ਅਗੇਂਸਟ ਐਕਟ ਨਹੀਂ ਕਰ ਰਹੀ, ਬਲੱਡ ਸ਼ੂਗਰ ਨੂੰ ਕੰਟਰੋਲ ਨਹੀਂ ਕਰ ਪਾ ਰਹੀ ਤੇ ਟਾਈਪ ਟੂ ਡਾਇਬਟੀਜ਼ ਡਿਵੈਲਪ ਹੋ ਜਾਂਦੀ ਹੈ। ਟਾਈਪ ਟੂ ਡਾਇਬਟੀਜ਼ ਫੈਮਿਲੀ ਵਿੱਚ ਰਨ ਕਰਦੀ ਹੈ, ਲਾਈਕ ਪੇਰੈਂਟਸ ਨੂੰ ਹੈਗੀ ਹੈ ਤੇ ਫਿਰ ਬੱਚਿਆਂ ਨੂੰ ਆ ਜਾਂਦੀ ਹੈ, ਸਿਬਲਿੰਗਸ ਦੇ ਵਿੱਚ ਹੋ ਜਾਂਦੀ ਹੈ। ਸੋ ਟਾਈਪ ਵਨ ਤੇ ਟਾਈਪ ਟੂ ਡਾਇਬਟੀਜ਼ ਦੇ ਮੇਜਰ ਟਾਈਪਸ ਹੈਗੇ ਨੇ। ਉਸ ਤੋਂ ਇਲਾਵਾ ਜਿਵੇਂ ਲਾਡਾ ਹੈਗੀ ਹੈ, ਇੱਕ ਮੋਡੀ ਟਾਈਪ ਹੈਗੀ ਹੈ, ਇਹ ਦੋ ਅਲੱਗ ਟਾਈਪਸ ਹੈਗੀਆਂ ਨੇ। ਤੇ ਇਹਦੇ ਨਾਲ ਨਾਲ ਜੈਸਟੇਸ਼ਨਲ ਡਾਇਬਟੀਜ਼ ਹੁੰਦੀ ਹੈ, ਜਿਹੜੀ ਕਿ ਪ੍ਰੈਗਨੈਂਸੀ ਦੇ ਦੌਰਾਨ ਡਿਵੈਲਪ ਹੁੰਦੀ ਹੈ, ਜਿਹਨੂੰ ਅਸੀਂ ਜੀਡੀਐਮ ਕਹਿੰਦੇ ਹਾਂ, ਜੈਸਟੇਸ਼ਨਲ ਡਾਇਬਟੀਜ਼। ਉਹ ਇੱਕ ਵੱਖਰੀ ਟਾਈਪ ਹੈ ਡਾਇਬਟੀਜ਼ ਦੀ। ਬਟ ਮੋਟੇ ਤੌਰ ਤੇ ਟਾਈਪ ਵਨ ਤੇ ਟਾਈਪ ਟੂ ਦੋ ਟਾਈਪਸ ਹੈਗੀਆਂ ਨੇ ਡਾਇਬਟੀਜ਼ ਦੀਆਂ। ਡਾਇਬਟੀਜ਼, ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੀ ਟਾਈਪ ਵਨ ਡਾਇਬਟੀਜ਼ ਹੈਗੀ ਹੈ, ਉਹਦਾ ਤਾਂ ਕਾਰਨ ਆਟੋਇਮਿਊਨ ਹੈ। ਉਹਦੇ ਵਿੱਚ ਬੇਸਿਕਲੀ ਪੈਨਕ੍ਰੀਆਸ ਦੇ ਵਿੱਚ ਆਟੋਇਮਿਊਨਿਟੀ ਹੋਣ ਕਰਕੇ ਇਨਸੂਲਿਨ ਬਣ ਹੀ ਨਹੀਂ ਰਹੀ ਹੈਗੀ, there is absolute deficiency of insulin, ਜਿਸ ਕਰਕੇ ਟਾਈਪ ਵਨ ਡਾਇਬਟੀਜ਼ ਡਿਵੈਲਪ ਹੁੰਦੀ ਹੈ। ਪਰ ਜਿਹੜੀ ਟਾਈਪ ਟੂ ਡਾਇਬਟੀਜ਼ ਹੈ, ਉਹ ਫੈਮੀਲੀਅਲ ਹੈ, ਜੈਨੇਟਿਕ ਹੈ, ਫੈਮਿਲੀ ਵਿੱਚ ਰਨ ਕਰਦੀ ਹੈ। ਜੇਕਰ ਪੇਰੈਂਟਸ ਨੂੰ ਡਾਇਬਟੀਜ਼ ਹੈ ਤਾਂ ਚਿਲਡਰਨ ਦੇ ਵਿੱਚ ਆ ਜਾਏਗੀ, ਸਿਬਲਿੰਗਸ ਦੇ ਵਿੱਚ ਆ ਜਾਏਗੀ, ਗ੍ਰੈਂਡ ਪੇਰੈਂਟਸ ਨੂੰ ਡਾਇਬਟੀਜ਼ ਹੈਗੀ ਹੈ ਤਾਂ ਵੀ ਚਿਲਡਰਨ ਤੇ ਗ੍ਰੈਂਡ ਚਿਲਡਰਨ ਦੇ ਵਿੱਚ ਆ ਜਾਏਗੀ। ਤੇ ਟਾਈਪ ਟੂ ਡਾਇਬਟੀਜ਼ ਜਿਹੜੀ ਫੈਮਿਲੀ ਫੈਮੀਲੀਅਲ ਹੈਗੀ ਹੈ। ਉਹਦੇ ਨਾਲ ਨਾਲ ਬਹੁਤ ਸਾਰੇ ਰਿਸਕ ਫੈਕਟਰ ਹੈਗੇ ਨੇ ਹਾਈ ਪ੍ਰੈਵਲੈਂਸ ਆਫ ਡਾਇਬਟੀਜ਼ ਦੇ, ਜਿਹਦੇ ਵਿੱਚ ਸਭ ਤੋਂ ਮੇਨ ਕਾਰਨ ਹੈਗਾ ਓਵਰਵੇਟ, ਮੋਟਾਪਾ, ਓਵਰ ਓਬੇਸਿਟੀ। ਓਵਰਵੇਟ ਹੋਣ ਦੇ ਕਰਕੇ ਜਿਹੜਾ ਅਬਡੋਮੀਨਲ ਫੈਟ ਹੈਗਾ, ਉਹ ਇਨਸੂਲਿਨ ਰੈਜ਼ਿਸਟੈਂਸ ਕ੍ਰੀਏਟ ਕਰ ਦਿੰਦਾ ਹੈ, ਜਿਹਦੇ ਕਰਕੇ ਡਾਇਬਟੀਜ਼ ਅੱਜਕੱਲ੍ਹ ਵੱਧਦੀ ਜਾ ਰਹੀ ਹੈ। ਉਹਦੇ ਨਾਲ ਨਾਲ ਹਾਈ ਰਿਸਕ ਫੈਕਟਰ ਜਿਵੇਂ ਕਿ ਘਰ ਬੈਠੇ ਰਹਿਣਾ, ਜ਼ਿਆਦਾ ਮੂਵਮੈਂਟ ਨਾ ਕਰਨੀ, ਸੈਡੈਂਟਰੀ ਲਾਈਫ ਸਟਾਈਲ ਹੈਗਾ, ਬਲੱਡ ਸ਼ੂਗਰ ਜ਼ਿਆਦਾ, ਸ਼ੂਗਰ ਦਾ ਇਨਟੇਕ ਜ਼ਿਆਦਾ ਹੋ ਗਿਆ, ਫੈਟ ਇਨਟੇਕ ਜ਼ਿਆਦਾ ਹੈਗਾ, ਤੇ ਇਹ ਜਿਹੜੇ ਕਾਰਨ ਬਣਦੇ ਨੇ ਟਾਈਪ ਟਾਈਪ ਟੂ ਡਾਇਬਟੀਜ਼ ਦੇ ਡਿਵੈਲਪ ਹੋਣ ਦੇ। ਜਿਹੜੀ ਜੈਸਟੇਸ਼ਨਲ ਡਾਇਬਟੀਜ਼ ਹੈਗੀ, ਉਹ ਪ੍ਰੈਗਨੈਂਸੀ ਕਰਕੇ ਡਿਵੈਲਪ ਹੁੰਦੀ ਹੈ, ਜਿਸ ਨੂੰ ਅਸੀਂ ਜੈਸਟੇਸ਼ਨਲ ਡਾਇਬਟੀਜ਼ ਕਹਿੰਦੇ ਹਾਂ।
ਡਾਇਬਟੀਜ਼ ਦੇ ਜਨਰਲੀ ਸਿੰਪਟਮ ਨਹੀਂ ਆਉਂਦੇ। ਸਿੰਪਟਮਸ ਕਈ ਵਾਰੀ ਬਹੁਤ ਜ਼ਿਆਦਾ ਬਲੱਡ ਸ਼ੂਗਰ ਹੋਣ ਦੇ ਬਾਵਜੂਦ ਵੀ ਨਹੀਂ ਆਉਂਦੇ। ਇਸ ਕਰਕੇ ਨੋਰਮਲ ਨਾਰਮਲੀ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਹਨਾਂ ਨੂੰ ਡਾਇਬਟੀਜ਼ ਡਿਵੈਲਪ ਹੋ ਗਈ ਹੈ। ਜਦੋਂ ਅਸੀਂ ਬਲੱਡ ਟੈਸਟ ਕਰਦੇ ਹਾਂ ਜਾਂ ਯੂਰਿਨ ਟੈਸਟ ਕਰਦੇ ਹਾਂ, ਬਲੱਡ ਟੈਸਟ ਕਰਨ ਤੇ ਬਲੱਡ ਸ਼ੂਗਰ ਹਾਈ ਮਿਲਦੀ ਹੈ ਜਾਂ ਯੂਰਿਨ ਦੇ ਵਿੱਚ ਸ਼ੂਗਰ ਮਿਲਦੀ ਹੈ, ਤਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਡਾਇਬਟੀਜ਼ ਡਿਵੈਲਪ ਹੋ ਚੁੱਕੀ ਹੈ। ਤੋ ਸਿੰਪਟਮਸ ਨਹੀਂ ਆਉਂਦੇ, ਪਰ ਜੇਕਰ ਸਿੰਪਟਮ ਕਿਸੇ ਨੂੰ ਆ ਸਕਦੇ ਨੇ ਤਾਂ ਉਹਦੇ ਵਿੱਚ ਨੰਬਰ ਇੱਕ ਅਸੀਂ ਕਹਿੰਦੇ ਹਾਂ ਪੋਲੀਫੇਜੀਆ, ਜ਼ਿਆਦਾ ਭੁੱਖ ਲੱਗਣੀ। ਨੰਬਰ ਦੋ ਪੋਲੀਯੂਰੀਆ, ਯੂਰਿਨ ਬਾਰ-ਬਾਰ ਜਾਣਾ। ਨੰਬਰ ਤਿੰਨ ਪੋਲੀਡਿਪਸੀਆ, ਪਿਆਸ ਜ਼ਿਆਦਾ ਲੱਗਣੀ। ਤੇ ਇਹ ਤਿੰਨ ਮੇਨ ਸਿੰਪਟਮ ਰਹਿੰਦੇ ਨੇ ਸ਼ੂਗਰ ਦੇ: ਜ਼ਿਆਦਾ ਭੁੱਖ ਲੱਗਣੀ, ਜ਼ਿਆਦਾ ਪਿਆਸ ਲੱਗਣੀ ਤੇ ਬਾਰ-ਬਾਰ ਯੂਰਿਨ ਜਾਣਾ, ਜ਼ਿਆਦਾ ਅਮਾਉਂਟ ਵਿੱਚ ਯੂਰਿਨ ਪਾਸ ਕਰਨਾ। ਉਹਦੇ ਨਾਲ ਨਾਲ ਜੇ ਕੋਈ ਬੋਡੀ ਦੇ ਵਿੱਚ ਕੋਈ ਵੁੰਡ, ਜ਼ਖਮ ਬਣ ਜਾਂਦਾ ਹੈ, ਉਹ ਜਲਦੀ ਹੀਲ ਨਹੀਂ ਹੁੰਦਾ, ਡਿਲੇਡ ਵੁੰਡ ਹੀਲਿੰਗ ਹੋ ਜਾਂਦੀ ਹੈ। ਤੇ ਇਹ ਟਾਈਪ ਟੂ ਡਾਇਬਟੀਜ਼ ਦੇ ਜਾਂ ਟਾਈਪ ਵਨ ਡਾਇਬਟੀਜ਼ ਦੇ ਸਿੰਪਟਮ ਹੈਗੇ ਨੇ। ਪਰ ਜਿਹੜੀ ਟਾਈਪ ਵਨ ਡਾਇਬਟੀਜ਼ ਹੈ, ਉਹ ਜਨਰਲੀ ਡੀ ਕੇ ਏ ਜਿਹਨੂੰ ਕਹਿੰਦੇ ਆ, ਡਾਇਬਟੀਜ਼ ਕੀਟੋਐਸਿਡੋਸਿਸ ਦੇ ਫਾਰਮ 'ਚ ਪ੍ਰੈਜ਼ੈਂਟ ਕਰਦਾ ਹੈ, ਜਿਹਨੂੰ ਅਸੀਂ ਸ਼ੂਗਰ ਦਾ ਅਟੈਕ ਕਹਿੰਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਹਾਈ ਲੈਵਲ ਦੀ ਸ਼ੂਗਰ ਆ ਜਾਂਦੀ ਹੈ ਤੇ ਨਾਲ ਐਸਿਡੋਸਿਸ ਡਿਵੈਲਪ ਹੋ ਜਾਂਦਾ ਹੈ ਤੇ ਪੇਸ਼ੈਂਟ ਨੂੰ ਕੋਈ ਨਾ ਕੋਈ ਇਨਫੈਕਸ਼ਨ ਅੰਡਰਲਾਈਂਗ ਹੁੰਦੀ ਹੈ, ਜਿਹਦੇ ਕਰਕੇ ਡੀਕੇ ਡਿਵੈਲਪ ਹੋ ਜਾਂਦਾ ਹੈ ਤੇ ਪੇਸ਼ੈਂਟ ਨੂੰ ਪਤਾ ਚੱਲਦਾ ਹੈ ਕਿ ਉਹਨੂੰ ਟਾਈਪ ਵਨ ਡਾਇਬਟੀਜ਼ ਹੈ। ਤਾਂ ਇਹ ਮੋਟੇ ਤੌਰ ਤੇ ਸਿੰਪਟਮਸ ਹੈਗੇ ਨੇ, ਪਰ ਜ਼ਿਆਦਾਤਰ ਸ਼ੂਗਰ ਦੀ ਜਿਹੜੀ ਡਾਇਗਨੋਸਿਸ ਹੈ ਉਹ ਰੈਂਡਮ ਬਲੱਡ ਟੈਸਟਿੰਗ ਤੇ ਪਤਾ ਚੱਲਦਾ ਹੈ। ਜੇਕਰ ਸ਼ੂਗਰ ਨੂੰ ਡਾਇਗਨੋਸ ਕਰਨਾ ਹੈਗਾ ਤੇ ਪੇਸ਼ੈਂਟ ਡਾਕਟਰ ਨੂੰ ਵੀ ਕੰਸਲਟ ਕਰ ਸਕਦਾ ਹੈ, ਖੁਦ ਵੀ ਬਲੱਡ ਟੈਸਟ ਆਪਣੇ ਕਰਵਾ ਸਕਦਾ ਹੈ। ਤੇ ਬਲੱਡ ਟੈਸਟ ਕਰਵਾਉਣ ਵਾਸਤੇ ਅਸੀਂ ਜਿਹੜੇ ਦੋ ਟੈਸਟ ਕਰਦੇ ਹਾਂ, ਉਹਦੇ ਵਿੱਚ ਨੰਬਰ ਇੱਕ ਆਉਂਦਾ ਹੈ ਫਾਸਟਿੰਗ ਬਲੱਡ ਸ਼ੂਗਰ, ਖਾਲੀ ਪੇਟ ਦੀ ਬਲੱਡ ਸ਼ੂਗਰ ਚੈੱਕ ਕਰਦੇ ਹਾਂ। ਨੰਬਰ ਦੋ ਦੇ ਉੱਤੇ ਆਉਂਦਾ ਹੈ two hour post prandial blood sugar ਜਾਂ ਰੈਂਡਮ ਬਲੱਡ ਸ਼ੂਗਰ, ਖਾਣਾ ਖਾ ਕੇ ਦੋ ਘੰਟੇ ਬਾਅਦ ਬਲੱਡ ਸ਼ੂਗਰ ਚੈੱਕ ਕੀਤੀ ਜਾਂਦੀ ਹੈ। ਨੰਬਰ ਤਿੰਨ ਜਿਹੜਾ ਹੈਗਾ ਉਹ H B one C ਦਾ ਟੈਸਟ ਹੈ, ਜਿਹੜੀ ਕਿ ਤਿੰਨ ਮਹੀਨੇ ਦੀ ਐਵਰੇਜ ਬਲੱਡ ਸ਼ੂਗਰ ਦੱਸਦਾ ਹੈ। ਤੇ ਉਸ ਤੋਂ ਇਲਾਵਾ ਯੂਰਿਨ ਰੂਟੀਨ ਟੈਸਟ ਕਰਕੇ ਵੀ ਜੇ ਯੂਰਿਨ 'ਚ ਸ਼ੂਗਰ ਆ ਰਿਹਾ, ਉਹ ਵੀ ਸ਼ੂਗਰ ਨੂੰ ਡਿਟੈਕਟ ਕਰਨ 'ਚ ਹੈਲਪ ਕਰਦਾ ਹੈ। ਤੋ ਤੁਸੀਂ ਖੁਦ ਲੈਬ ਦੇ ਵਿੱਚ ਜਾ ਕੇ ਇਹ ਤਿੰਨ ਚਾਰ ਟੈਸਟ ਕਰਵਾ ਸਕਦੇ ਹੋ ਜਾਂ ਫਿਰ ਡਾਕਟਰ ਦੀ ਸਲਾਹ ਦੇ ਨਾਲ ਡਾਕਟਰ ਤੋਂ ਲਿਖਵਾ ਕੇ ਇਹ ਤਿੰਨੋਂ ਚਾਰੋਂ ਟੈਸਟ ਕਰਵਾ ਸਕਦੇ ਆ ਤੇ ਉਹਨਾਂ ਦੀ ਰਿਪੋਰਟਸ ਦੇ ਨਾਲ ਫਿਰ ਡਾਕਟਰ ਦੀ ਸਲਾਹ ਨਾਲ ਤੁਸੀਂ ਆਪਣੀ ਡਾਇਬਟੀਜ਼ ਦਾ ਡਾਇਗਨੋਸਿਸ ਬਣਵਾ ਸਕਦੇ ਹੋ। ਸ਼ੂਗਰ ਜਿਹੜੀ ਹੈਗੀ ਹੈ ਉਹ ਇੱਕ ਕ੍ਰੋਨਿਕ ਡਿਸੀਜ਼ ਹੈਗੀ ਹੈ। ਸ਼ੂਗਰ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈਗਾ। ਜੇਕਰ ਸ਼ੂਗਰ ਨੂੰ ਕੰਟਰੋਲ ਨਾ ਕੀਤਾ ਜਾਵੇ ਤਾਂ ਇਹ ਐਂਡ ਆਰਗਨ ਡੈਮੇਜ ਕਰਦਾ ਹੈ। ਲਗਾਤਾਰ ਬਲੱਡ ਸ਼ੂਗਰ ਹਾਈ ਹੋਣ ਕਰਕੇ ਉਹ ਜਿਹੜੇ ਐਂਡ ਆਰਗਨਸ ਨੇ, ਜਿਵੇਂ ਕਿ ਹਾਰਟ ਹੈ, ਲੀਵਰ ਹੈ, ਕਿਡਨੀ ਹੈ, ਆਪਣੀ ਆਈਜ਼ ਨੇ, ਨਰਵਸ ਨੇ, ਇਹਨਾਂ ਸਾਰਿਆਂ ਆਰਗਨਸ ਦੇ ਉੱਤੇ ਪ੍ਰਭਾਵ ਪੈਂਦਾ ਹੈ। ਅਸੀਂ ਕੰਪਲਿਕੇਸ਼ਨਸ ਕਹਿੰਦੇ ਹਾਂ ਕਿ ਡਾਇਬਟੀਜ਼ ਜਦੋਂ ਪੁਰਾਣੀ ਹੋ ਜਾਂਦੀ ਹੈ, ਅੱਠ ਸਾਲ ਹੋ ਗਏ, ਦਸ ਸਾਲ ਹੋ ਗਏ ਤੇ ਡਾਇਬਟੀਜ਼ ਅਨਕੰਟਰੋਲ ਚੱਲ ਰਹੀ ਹੈ, uncontrol diabetes end organ damage ਕਰਕੇ ਮਾਈਕਰੋਵੈਸਕੂਲਰ ਤੇ ਮੈਕਰੋਵੈਸਕੂਲਰ ਕੰਪਲਿਕੇਸ਼ਨ ਕ੍ਰੀਏਟ ਕਰ ਦਿੰਦੀ ਹੈ। ਮਾਈਕਰੋਵੈਸਕੂਲਰ ਕੰਪਲਿਕੇਸ਼ਨ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਨਿਊਰੋਪੈਥੀ, ਯਾਨੀ ਕਿ ਨਸਾਂ ਉੱਤੇ ਅਸਰ ਪੈਣਾ, ਨੈਫਰੋਪੈਥੀ ਯਾਨੀ ਕਿ ਕਿਡਨੀ ਦੇ ਉੱਤੇ ਅਸਰ ਪੈਣਾ ਤੇ ਰੈਟੀਨੋਪੈਥੀ ਮਤਲਬ ਕਿ ਜਿਹੜੀ ਆਈਸਾਈਟ ਹੈਗੀ ਹੈ, ਬੈਕ ਵਿਜ਼ਨ, ਉਹਦੇ ਉੱਤੇ ਅਸਰ ਪੈਣਾ। ਤੇ ਮੈਕਰੋਵੈਸਕੂਲਰ ਕੰਪਲਿਕੇਸ਼ਨ ਵਿੱਚ ਹਾਰਟ ਡਿਸੀਜ਼ ਦਾ ਰਿਸਕ ਵੱਧ ਜਾਂਦਾ ਹੈ, ਪੈਰੀਫਰਲ ਵੈਸਕੂਲਰ ਡਿਸੀਜ਼ਸ, ਜਿਹੜੀ ਬਲੱਡ ਵੈਸਲਸ ਹੈਗੀਆਂ ਨੇ ਲੈਗਸ ਦੀਆਂ, ਉਹਦੇ ਉੱਤੇ ਅਸਰ ਪੈ ਜਾਂਦਾ ਹੈ। ਉਸ ਦੇ ਨਾਲ ਨਾਲ ਪੇਟ ਦੇ ਵਿੱਚ ਵੀ ਅਸਰ ਪੈਂਦਾ ਹੈ, ਡਿਲੇਡ ਗੈਸਟ੍ਰਿਕ ਐਂਪਟਿੰਗ ਹੋ ਜਾਂਦੀ ਹੈ। ਸੋ ਇਹ ਮਾਈਕਰੋਵੈਸਕੂਲਰ ਤੇ macrovascular complication because of high blood sugar for long time, ਇਹ ਕੰਪਲਿਕੇਸ਼ਨ ਡਿਵੈਲਪ ਹੋ ਸਕਦੀਆਂ ਨੇ। ਡਾਇਬਟਿਕ ਫੁੱਟ ਬਣ ਸਕਦਾ ਹੈ, ਫੁੱਟ ਦੇ ਉੱਤੇ ਇਨਫੈਕਸ਼ਨ ਹੋ ਗਈ, ਵੁੰਡ ਹੀਲ ਨਹੀਂ ਹੋ ਰਿਹਾ ਤੇ ਡਾਇਬਟਿਕ ਫੁੱਟ ਹੋ ਜਾਂਦਾ ਹੈ ਤੇ ਕਈ ਵਾਰੀ ਈਵਨ ਐਂਪੂਟੇਸ਼ਨ ਤੱਕ ਦੀ ਨੌਬਤ ਆ ਜਾਂਦੀ ਹੈ। ਤੇ ਇਹ ਬੇਸਿਕ ਕੰਪਲਿਕੇਸ਼ਨ ਨੇ ਜਿਹੜੀ ਕਿ ਹਾਈ ਡਾਇਬਟੀਜ਼ ਲੈਵਲ ਰਹਿਣ ਕਰਕੇ ਹੋ ਸਕਦੀਆਂ ਨੇ। ਬਿਲਕੁਲ ਸ਼ੂਗਰ ਨੂੰ ਮੈਨੇਜ ਤੇ ਕੰਟਰੋਲ ਕੀਤਾ ਜਾ ਸਕਦਾ ਹੈ। ਜੇਕਰ ਸ਼ੂਗਰ ਬਹੁਤ ਸ਼ੁਰੂਆਤੀ ਸਟੇਜ ਦੇ ਉੱਤੇ ਹੈਗੀ ਹੈ, ਤੁਹਾਨੂੰ ਹੁਣੇ ਨਵੀਂ ਨਵੀਂ ਸ਼ੂਗਰ ਡਾਇਗਨੋਜ਼ ਹੋਈ ਹੈ ਤੇ ਸ਼ੂਗਰ ਨੂੰ ਤੁਸੀਂ ਕੰਟਰੋਲ ਕਰ ਸਕਦੇ ਹੋ with the help of lifestyle modification, lifestyle change. ਇਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਜਿਹੜੀ ਚੀਜ਼ ਦੱਸਦੇ ਹਾਂ ਉਹ ਹੈਗਾ ਕਿ ਡਾਈਟ। ਜਿਹੜੀ ਡਾਈਟ ਦੇ ਵਿੱਚ ਆਪਾਂ ਨੇ ਐਕਸਟਰਾ ਕਾਰਬਸ ਤੇ ਫੈਟਸ ਨੂੰ ਰਿਡਿਊਸ ਕਰ ਦੇਣਾ। ਜੋ ਵੀ ਐਕਸਟਰਾ ਕਾਰਬਸ, ਹਾਈ ਸ਼ੂਗਰ ਵਾਲੀ ਚੀਜ਼ਾਂ ਨੇ, ਜਿਵੇਂ ਕਿ ਤੁਸੀਂ ਚਾਹ ਜਾਂ ਕੌਫੀ ਲੈਂਦੇ ਹੋ, ਵਿਦਆਊਟ ਸ਼ੂਗਰ ਲਓ, ਵਾਈਟ ਰਾਈਸ ਨੂੰ ਅਵੋਇਡ ਕਰੋ, ਵੀਟ ਘੱਟ ਲਓ। ਉਸ ਤੋਂ ਇਲਾਵਾ ਨਾਲ ਪੋਟੈਟੋ ਦੇ ਵਿੱਚ ਸ਼ੂਗਰ ਬਹੁਤ ਜ਼ਿਆਦਾ ਹੈਗੀ ਹੈ। ਜਿਹੜੇ ਫਰੂਟਸ ਨੇ ਜਿਨ੍ਹਾਂ ਵਿੱਚ ਗਲਾਈਸੈਮਿਕ ਇੰਡੈਕਸ ਜਿਨ੍ਹਾਂ ਦਾ ਜ਼ਿਆਦਾ ਹੈਗਾ, ਉਹ ਫਰੂਟਸ ਨੂੰ ਅਵੋਇਡ ਕਰੀਏ, ਜਿਵੇਂ ਕਿ ਮੈਂਗੋ ਹੈ, ਬਨਾਨਾ ਹੈਗਾ। ਤੇ ਜਿਹੜੇ ਲੋ ਗਲਾਈਸੈਮਿਕ ਇੰਡੈਕਸ ਵਾਲੇ ਫੂਡ ਨੇ, ਜਿਵੇਂ ਕਿ ਐਪਲ, ਪਪਾਇਆ, ਗੁਆਵਾ, ਇਹ ਫਰੂਟਸ ਲੋ ਅਮਾਉਂਟ ਦੇ ਵਿੱਚ ਅਸੀਂ ਲੈ ਸਕਦੇ ਹਾਂ। ਤੇ ਡਾਈਟਰੀ ਪ੍ਰੀਕਾਸ਼ਨਸ ਬਹੁਤ ਜ਼ਿਆਦਾ ਜ਼ਰੂਰੀ ਨੇ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦੀ ਹੈ ਫਿਜ਼ੀਕਲ ਐਕਟੀਵਿਟੀ। ਜੇਕਰ ਤੁਸੀਂ ਫਿਜ਼ੀਕਲ ਐਕਟੀਵਿਟੀ ਵਧਾ ਲਓ, ਡੇਲੀ ਵਾਕ ਕਰੋ ਜਾਂ ਕੋਈ ਬ੍ਰਿਸਕ ਵਾਕਿੰਗ ਕਰੋ, ਐਕਸਰਸਾਈਜ਼ ਕਰੋ, ਸਵਿਮਿੰਗ ਕਰੋ, ਤੇ ਉਹਦੇ ਨਾਲ ਆਪਣੀ ਆਪਣੀ ਆਪਾਂ ਆਪਣੀ ਬੋਡੀ ਦੀ ਕੈਲਰੀਜ਼ ਬਰਨ ਕਰਦੇ ਹਾਂ ਤੇ ਉਹਦੇ ਨਾਲ ਸ਼ੂਗਰ ਲੈਵਲ ਕੰਟਰੋਲ ਆਉਣ 'ਚ ਹੈਲਪ ਮਿਲਦੀ ਹੈ। ਤੇ ਤੀਜੇ ਨੰਬਰ ਦੇ ਉੱਤੇ ਅਸੀਂ ਕਹਿੰਦੇ ਹਾਂ ਕਿ ਜੇਕਰ ਫਿਰ ਵੀ ਤੁਸੀਂ ਕੰਟਰੋਲ ਨਹੀਂ ਕਰ ਪਾ ਰਹੇ with the help of diet and exercise, then ਤੁਸੀਂ ਡਾਕਟਰ ਨੂੰ ਕੰਸਲਟ ਕਰੋ ਤੇ ਡਾਕਟਰ ਨੂੰ ਕੰਸਲਟ ਕਰਕੇ ਜੇ ਕੁਝ ਮੈਡੀਕੇਸ਼ਨ ਦੀ ਜ਼ਰੂਰਤ ਹੈਗੀ ਹੈ, ਉਹ ਮੈਡੀਕੇਸ਼ਨਸ ਆਪਾਂ ਸ਼ੁਰੂ ਕਰ ਸਕਦੇ ਹਾਂ। ਤੇ ਨਾਲ ਨਾਲ ਸਟ੍ਰੈਸ ਨੂੰ ਵੀ ਘਟਾਉਣਾ ਬਹੁਤ ਜ਼ਰੂਰੀ ਹੈ, because ਇੱਕ ਸਟ੍ਰੈਸ ਵੀ ਮੇਜਰ ਫੈਕਟਰ ਹੈ ਹਾਈ ਸ਼ੂਗਰ ਲੈਵਲ ਹੋਣ ਦਾ। ਤੇ ਸਟ੍ਰੈਸ ਨੂੰ ਘਟਾਉਣ ਵਾਸਤੇ ਡੇਲੀ ਵਾਕਿੰਗ ਕਰਨੀ ਹੈ, ਯੋਗਾ ਜਾਂ ਮੈਡੀਟੇਸ਼ਨ ਕਰਨਾ ਹੈ, ਜਿਹਦੇ ਨਾਲ ਆਪਾਂ ਸਟ੍ਰੈਸ ਨੂੰ ਘਟਾਈਏ ਤੇ ਸ਼ੂਗਰ ਦੇ ਲੈਵਲਸ ਨੂੰ ਰਿਡਿਊਸ ਕਰ ਸਕੀਏ। ਇਨਸੂਲਿਨ ਇੱਕ ਮੈਡੀਸਿਨ ਹੀ ਹੈਗੀ ਹੈ। ਤਾਂ ਸ਼ੂਗਰ ਦੇ ਇਲਾਜ ਵਾਸਤੇ ਜਦੋਂ ਲਾਈਫਸਟਾਈਲ ਮੋਡੀਫਿਕੇਸ਼ਨ ਵੀ ਅਸੀਂ ਕਰ ਲਈਆਂ, ਅਸੀਂ ਦੋ ਤੋਂ ਤਿੰਨ ਮਹੀਨੇ ਦਾ ਟਾਈਮ ਪੇਸ਼ੈਂਟ ਨੂੰ ਦਿੰਦੇ ਹਾਂ ਕਿ ਤੁਸੀਂ ਪਹਿਲਾਂ ਲਾਈਫਸਟਾਈਲ ਚੇਂਜ ਕਰਕੇ ਦੇਖੋ, ਡਾਈਟ ਕੰਟਰੋਲ ਕਰਕੇ ਦੇਖੋ ਤੇ ਦੁਬਾਰਾ ਸਾਡੇ ਕੋਲ ਆਓ, ਰੀਟੈਸਟ ਕਰਾਂਗੇ। ਸ਼ੂਗਰ ਰੀਟੈਸਟ ਕਰਦੇ ਹਾਂ, ਮੰਨ ਲਓ ਅਜੇ ਵੀ ਕੰਟਰੋਲ 'ਚ ਨਹੀਂ ਹੈਗੀ, ਤੁਸੀਂ ਸਾਰਾ ਕੁਝ ਕੰਟਰੋਲ ਕਰ ਲਿਆ, then we come to medicine. The medicine ਦੇ ਵਿੱਚ ਜਾਂ ਤਾਂ ਓਰਲ ਟੈਬਲੇਟਸ ਹੈਗੀਆਂ ਨੇ ਸ਼ੂਗਰ ਨੂੰ ਘਟਾਉਣ ਵਾਸਤੇ ਜਾਂ ਇਨਸੂਲਿਨ ਹੈਗੀ ਹੈ। ਓਰਲ ਮੈਡੀਕੇਸ਼ਨ ਬਹੁਤ ਤਰੀਕੇ ਦੀਆਂ, ਬਹੁਤ ਟਾਈਪਸ ਦੀਆਂ ਹੈਗੀਆਂ ਨੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਐਡਡ ਬੈਨੀਫਿਟਸ ਵੀ ਹੈਗੇ ਨੇ, ਜੋ ਕਿ ਸ਼ੂਗਰ ਦੇ ਨਾਲ ਨਾਲ ਹਾਰਟ ਦੇ ਹਾਰਟ ਡਿਸੀਜ਼, ਕਿਡਨੀ ਡਿਸੀਜ਼ ਨੂੰ ਵੀ ਕੰਟਰੋਲ ਕਰਨ 'ਚ ਹੈਲਪ ਕਰਦੀਆਂ ਨੇ। ਬਟ ਸਭ ਤੋਂ ਪਹਿਲਾਂ ਤਾਂ ਅਸੀਂ ਸ਼ੂਗਰ ਦੀ ਮੈਡੀਸਿਨਸ ਹੀ ਸ਼ੁਰੂ ਕਰਦੇ ਹਾਂ, ਬਟ ਕਿਉਂਕਿ ਇਨਸੂਲਿਨ ਜਿਹੜੀ ਹੈਗੀ ਹੈ ਪੇਸ਼ੈਂਟ ਨੂੰ ਲਗਾਉਣੀ ਔਖੀ ਹੈ, ਪੇਸ਼ੈਂਟ ਨੂੰ ਫੀਅਰ ਹੁੰਦਾ ਹੈ, ਸਟਿਗਮਾ ਹੁੰਦਾ ਇਨਸੂਲਿਨ ਸ਼ੁਰੂ ਕਰਨ ਵੇਲੇ, ਤੇ ਇਸ ਕਰਕੇ ਪੇਸ਼ੈਂਟ ਸੋਚ ਕੇ ਇਨਸੂਲਿਨ ਸ਼ੁਰੂ ਕਰਨਾ ਚਾਹੁੰਦਾ ਹੈ, ਪਹਿਲਾਂ ਪੇਸ਼ੈਂਟ ਮੈਡੀਸਿਨ ਹੀ ਲੈ ਕੇ ਲੈਣਾ ਚਾਹੁੰਦਾ ਹੈ। ਤੇ ਜਦੋਂ ਮੈਡੀਸਿਨਸ ਅਸੀਂ ਸ਼ੁਰੂ ਕਰ ਦਿੰਦੇ ਹਾਂ, ਉਹਦੇ ਬਾਵਜੂਦ ਵੀ ਕਿਸੇ ਨੂੰ ਕੰਟਰੋਲ 'ਚ ਨਹੀਂ ਆ ਰਹੀ sugar, then we come to insulin. Patient ਨੂੰ ਗਾਈਡ ਕੀਤਾ ਜਾਂਦਾ ਹੈ ਕਿ ਇਨਸੂਲਿਨ ਲਗਾ ਲਿੱਤੀ ਜਾਵੇ। ਤੇ ਇਨਸੂਲਿਨ ਜਿਹੜੀ ਹੈਗੀ ਹੈ ਉਹ ਇੱਕ ਮੈਡੀਸਿਨ ਹੈ ਜਿਹੜੀ ਕਿ ਜਿਹਦੇ ਬਹੁਤ ਸਾਰੀ ਟਾਈਪਸ ਹੈਗੀਆਂ ਨੇ। ਇਨਸੂਲਿਨ ਜੋ ਅੰਦਰ ਬੋਡੀ ਦੇ ਵਿੱਚ ਨੈਚੁਰਲੀ ਇਨਸੂਲਿਨ ਨਹੀਂ ਬਣ ਰਹੀ ਜਾਂ ਰੈਜ਼ਿਸਟੈਂਸ ਹੈਗੀ ਹੈ, ਤਾਂ ਅਸੀਂ ਬਾਹਰੋਂ ਇਨਸੂਲਿਨ ਦਾ ਇੰਜੈਕਸ਼ਨ ਲਗਾ ਕੇ ਇਨਸੂਲਿਨ ਦੇ ਨਾਲ ਸ਼ੂਗਰ ਲੈਵਲ ਨੂੰ ਕੰਟਰੋਲ ਕਰ ਸਕਦੇ ਹਾਂ। ਇਨਸੂਲਿਨ ਜਿਹੜੀ ਹੈ ਉਹ ਇੱਕ ਨੈਚੁਰਲ ਹਾਰਮੋਨ ਜਿਹੜਾ ਅੰਦਰ ਬੋਡੀ 'ਚ ਬਣ ਰਿਹਾ, ਉਹ ਸਿੰਥੈਟਿਕ ਫਾਰਮ ਦੇ ਵਿੱਚ ਇਨਸੂਲਿਨ ਆਪਾਂ ਬਾਹਰੋਂ ਲੈ ਰਹੇ ਹਾਂ, ਜਿਹਨੂੰ ਅਸੀਂ ਇਨਸੂਲਿਨ ਕਹਿੰਦੇ ਹਾਂ।
ਬੇਸਿਕ ਜਿਹੜੇ ਸਟੈਪਸ ਹੈਗੇ ਨੇ, ਉਹ ਬੜੇ ਸਿੰਪਲ ਨੇ, ਪਰ ਸਿੰਪਲ ਨੇ ਤੇ ਪਰ ਡਿਫਿਕਲਟ ਹੈਗੇ ਨੇ, because generally ਲੋਕ ਸਟੈਪਸ ਕਰਦੇ ਨੇ, ਕੋਸ਼ਿਸ਼ ਕਰਦੇ ਨੇ, ਉਹਦੇ ਬਾਵਜੂਦ ਵੀ ਸ਼ੂਗਰ ਨੂੰ ਕੰਟਰੋਲ ਨਹੀਂ ਕਰ ਪਾਉਂਦੇ। ਬਟ ਜੋ ਐਫਰਟਸ ਸਾਨੂੰ ਕਰਨੇ ਚਾਹੀਦੇ ਨੇ, ਉਹਦੇ ਵਿੱਚ ਸਭ ਤੋਂ ਪਹਿਲਾਂ ਡਾਈਟ ਦਾ ਰੋਲ ਹੈਗਾ। ਤੁਸੀਂ ਆਪਣੀ ਡਾਈਟ ਦੇ ਵਿੱਚ ਸ਼ੂਗਰਸ ਨੂੰ ਘਟਾਉਣਾ ਹੈ, ਲੋ ਕਾਰਬਸ ਤੇ ਲੋ ਫੈਟ ਡਾਈਟ ਦਾ ਇਸਤੇਮਾਲ ਕਰੋ। ਜਿਵੇਂ ਮੈਂ ਦੱਸਿਆ ਕਿ ਮਿੱਠੇ ਦਾ ਪਰਹੇਜ਼ ਕਰੋ, ਮਿੱਠਾ ਘਟਾਓ ਆਪਣੀ ਡਾਈਟ ਦੇ ਵਿੱਚ। ਤੇ ਨੰਬਰ ਦੋ ਦੇ ਉੱਤੇ ਫੈਟ ਵਾਲੀ ਚੀਜ਼ਾਂ ਵੀ ਘਟਾਉਣੀ ਚਾਹੀਦੀਆਂ ਨੇ, because excess of fat ਜਿਹੜਾ ਹੈਗਾ ਉਹ ਓਬੇਸਿਟੀ ਜਾਂ ਓਵਰਵੇਟ ਦਾ ਕਾਰਨ ਬਣਦਾ, ਤੇ ਜਿੰਨੀ ਵੀ ਜ਼ਿਆਦਾ ਓਬੇਸਿਟੀ, ਓਵਰਵੇਟ ਹੋਏਗਾ, ਉਨੀ ਜ਼ਿਆਦਾ ਇਨਸੂਲਿਨ ਦੇ ਅਗੇਂਸਟ ਰੈਜ਼ਿਸਟੈਂਸ ਕ੍ਰੀਏਟ ਹੋਏਗੀ ਤੇ ਡਾਇਬਟੀਜ਼ ਕੰਟਰੋਲ 'ਚ ਨਹੀਂ ਆਉਂਦੀ। ਨੰਬਰ ਤਿੰਨ, ਤੁਸੀਂ ਡੇਲੀ ਫਿਜ਼ੀਕਲ ਐਕਟੀਵਿਟੀ ਕਰੋ, ਵਾਕ ਕਰੋ, ਰਨਿੰਗ ਕਰੋ, ਜਿਹਦੇ ਨਾਲ ਕੈਲੋਰੀਜ਼ ਬਰਨ ਹੋਣ ਤੇ ਸ਼ੂਗਰ ਕੰਟਰੋਲ ਵਿੱਚ ਆਉਣ। ਤੇ ਉਸ ਤੋਂ ਇਲਾਵਾ ਜਿਹੜਾ ਸਭ ਤੋਂ ਇੱਕ ਮੇਜਰ ਰੀਜ਼ਨ ਹੈ, ਯੋਗਾ, ਮੈਡੀਟੇਸ਼ਨ ਦੇ ਨਾਲ ਜਾਂ ਐਕਸਰਸਾਈਜ਼ ਜਾਂ ਫਿਰ ਵਾਕਿੰਗ ਦੇ ਨਾਲ ਤੁਸੀਂ ਆਪਣੇ ਸਟ੍ਰੈਸ ਲੈਵਲਸ ਨੂੰ ਕੰਟਰੋਲ ਕਰ ਸਕਦੇ ਹੋ। ਸਟ੍ਰੈਸ ਘਟਾਓ, ਐਡਿਕੁਏਟ ਸਲੀਪ ਦਾ ਵੀ ਬਹੁਤ ਰੋਲ ਹੈ, ਸਲੀਪ ਐਡਿਕੁਏਟ ਲਓ। ਤੇ ਫਿਰ ਵੀ ਸ਼ੂਗਰ ਲੈਵਲਸ ਕੰਟਰੋਲ 'ਚ ਨਹੀਂ ਆ ਰਹੇ, ਇਹਨਾਂ ਐਫਰਟਸ ਦੇ ਨਾਲ ਨਾਲ ਤੁਸੀਂ ਡਾਕਟਰੀ ਕੰਸਲਟ ਲਓ, ਡਾਕਟਰ ਨੂੰ ਰੈਗੂਲਰ ਮਿਲੋ ਜਦੋਂ ਜਦੋਂ ਤੁਹਾਨੂੰ ਬੁਲਾਉਂਦੇ ਨੇ, ਕੰਪਲਾਈਂਸ ਵਧੀਆ ਰੱਖੋ, medication as per doctor opinion ਤੁਸੀਂ ਲਓ। ਮੈਡੀਕੇਸ਼ਨ ਦੇ ਨਾਲ ਨਾਲ ਤੁਸੀਂ ਸੈਲਫ ਮੋਨੀਟਰਿੰਗ ਜਿਹੜੀ ਹੈਗੀ ਹੈ ਬਲੱਡ ਗਲੂਕੋਜ਼ ਦੀ, ਉਹ ਬਹੁਤ ਇੰਪੋਰਟੈਂਟ ਹੈ। ਗਲੂਕੋਮੀਟਰ ਦੇ ਨਾਲ ਘਰੇ ਸ਼ੂਗਰ ਨੂੰ ਚੈੱਕ ਰੱਖੋ, ਇੱਕ ਡਾਇਰੀ ਮੇਨਟੇਨ ਕਰੋ, ਫਾਸਟਿੰਗ ਸ਼ੂਗਰ ਉਹਦੇ ਲਿਖੋ, ਖਾਣਾ ਖਾ ਕੇ ਦੋ ਘੰਟੇ ਬਾਅਦ ਬਲੱਡ ਸ਼ੂਗਰ ਕਿੰਨੀ ਆ ਰਹੀ ਹੈ, ਡਿਨਰ ਤੋਂ ਪਹਿਲਾਂ ਸ਼ੂਗਰ ਕਿੰਨੀ ਆ ਰਹੀ ਹੈ। ਇੱਕ ਸ਼ੂਗਰ ਚਾਰਟ ਬਣਾ ਕੇ ਡਾਕਟਰ ਕੋਲ ਲੈ ਕੇ ਜਾਓ, ਡਾਕਟਰ ਨੂੰ ਰੈਗੂਲਰ ਮਿਲੋ ਤੇ ਨਾਲ ਨਾਲ ਸ਼ੂਗਰ ਦੇ ਬਾਰੇ ਨੌਲੇਜ ਗੇਨ ਕਰੋ, ਅਵੇਅਰਨੈਸ ਜਿਹੜੀ ਖੁਦ ਵੀ ਲਓ ਤੇ ਦੂਜਿਆਂ ਨੂੰ ਵੀ ਦਿਓ, ਤਾਂ ਕਿ ਤੁਸੀਂ ਸ਼ੂਗਰ ਵਰਗੀ ਬਿਮਾਰੀ ਨੂੰ ਜਲਦੀ ਕੰਟਰੋਲ ਕਰ ਸਕੀਏ ਤੇ ਕੰਪਲਿਕੇਸ਼ਨ ਤੋਂ ਅਸੀਂ ਬਚ ਸਕੀਏ।